ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਭਰੂਣ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਆਪਣੀ ਬੱਚੀਆਂ ਨੂੰ ਤੁਸੀਂ ਜਨਮ ਦਿਓ ਅਸੀਂ 3100 ਰੁਪਏ ਦੀ ਐਫਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦਾ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ ਸਾਡੀ ਪੰਚਾਇਤ ਵੱਲੋਂ ਉਪਰਾਲੇ ਹੋਣਗੇ ਮੇਰੇ ਬੱਚੇ ਨੇ ਨੌਨ ਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿਣਾਂ ਨਸ਼ੀ ਵਾਲਿਆਂ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂਰੀ ਪਾਬੰਦੀ ਲਾਈ ਜਾਵੇ ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੇ ਬਹੁਤ ਜ਼ਿਆਦਾ ਪੰਚਾਇਤ ਵੱਲੋਂ ਉਹਨਾਂ ਦਾ ਡੀਡਿਕਸ਼ਨ ਸੈਂਟਰ ਦਾ ਰੇਂਜ ਪ੍ਰੋਪਰ ਕਰਕੇ ਦੇਵਾਂਗੇ ਉਹਨਾਂ ਦੀ ਹੈਲਪ ਪੂਰੀ ਕਰਾਂਗੇ ਅਸੀਂ ਉਹਨਾਂ ਨੂੰ ਮਤਲਬ ਪਰ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ ਉਹਨਾਂ ਦੀ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ-ਕਚਾਰੀ ਨੂੰ ਰੋਕਣ ਤੇ ਮਤਲਬ ਜਿਹੜਾ ਕੰਟਰੋਲ ਕਰੀ ਤੇ ਸਾਡਾ ਸਹਿਯੋਗ ਕਰ। ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਤੰਨਵਾਦ ਆ। ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ ਇਹ ਬਹੁਤ ਹੀ ਵਧੀਆ ਜੀ। ਇਹ ਉਪਰਾਲਾ ਅੱਜ ਤੋਂ ਬਹੁਤ ਜ਼ਿਆਦਾ ਪਹਿਲਾਂ ਹੋ ਜਾਣਾ ਚਾਹੀਦਾ ਸੀ। ਚਲੋ ਫਿਰ ਇਹ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਦਮ ਚੁਟਿਆ ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਲਾਅ ਰਿਆ ਜੀ ਬਹੁਤ ਹੀ ਜ਼ਿਆਦਾ ਨਸ਼ੇ ਦਾ ਕਾਰਨ ਪਿੰਡ ਦੀ ਚੋਰੀਆਂ ਵਧ ਹੁੰਦੀਆਂ ਜੀ ਲੁੱਟਾਂ ਖੋਹਾਂ ਜਾਂਦੀਆਂ ਹੁੰਦੀਆਂ ਸਿਆ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ ਅਸੀਂ ਇਸ ਦਲੋਂ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਜਿਹੜਾ ਇਹਨਾਂ ਨਸ਼ੇ ਦਾ ਪਤਾ ਪਾਇਆ ਅਸੀਂ ਚਾਹੁੰਦੇ ਹਾਂ ਕਿ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣਾ ਪਿੰਡ ਦੇ ਹਲਕ ਜਿਆਦੇ ਮਾਰੇ ਆ ਥੋੜੇ ਵੀ ਨਹੀਂ ਕਿਉਂ ਘਰ ਘਰ ਵੀ ਖੰਡੇ ਜਿਓ ਇੱਥੇ ਕੁੜੀ ਛੁੱਟ ਜਾਂਦੇ ਆ ਬੰਗ ਜਨ ਕਹਿੰਦੇ ਚੋਕੇ ਲਾ ਜੋ ਆ ਪਾਹੇ ਬੁੱਚ ਪਾ ਕੇ ਗਾਂ ਜਾਂਦੇ ਆ ਤੁਸੀਂ ਸਮਝਦੇ ਹੋ ਕਿ ਇਹ ਰੀਤੇ ਰੋਕ ਲਗਣੀ ਕਹੀਦੀ ਹੈ ਅਸੀਂ ਦੇ ਅੱਖਾਂ ਦਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕੇ ਕਹਿੰਦੇ ਰੋਈ ਨਾ ਕੀ ਕਰੀ ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ ਇਹ ਬਹੁਤ ਹੀ ਵਧੀਆ ਜੀ ਇਹ ਉਪਰਾਲਾ ਅੱਜ ਤੋਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਚਲੋ ਫਿਰ ਇਹ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਦਮ ਚੁੱਕਿਆ ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਲਾਤ ਆ ਜੀ ਬਹੁਤ ਹੀ ਜ਼ਿਆਦਾ ਨਸ਼ੇ ਦਾ ਕਾਰਨ ਪਿੰਡ 'ਚ ਚੋਰੀਆਂ ਵਾ ਵੱਧ ਹੁੰਦੀਆਂ ਜੀ ਲੋਕਾਂ ਕੋਲਾਂ ਜਾਦੀਆਂ ਹੁੰਦੀਆਂ ਧੀਆਂ ਭੈਣਾਂ ਦਾ ਆਉਣਾ ਜਾਣਾ ਓਕਾ ਹੋਇਆ ਜੀ ਅਸੀਂ ਇਸ ਗੱਲੋਂ ਪੰਚਾਇਤ ਦੇ ਬਹੁਤ-ਬਹੁਤ ਧੰਨਵਾਦੀ ਵੀਰਾਂ ਦਾ ਨਮਨ ਕਰਤਾ ਪਾਇਆ ਅਸੀਂ ਚਾਹੁੰਦੇ ਹਾਂ ਕਿ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣਾ ਤੇ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਊਗੀ ਨਾ ਜੀ ਹਾਂਜੀ ਪਊਗੀ ਜੀ ਜ਼ਰੂਰ ਜੇ ਪਿੰਡ ਵਾਸੀ ਸਾਰੇ ਸਾਥ ਦੇਣ ਤੇ ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਊਗੀ ਜੀ ਸਾਡੀ ਸਮੁੱਚੀ ਪੰਚਾਇਤ ਵੱਲੋਂ ਮੇਰਾ ਨਾਮ ਸੁਖਰਾਜ ਸਿੰਘ ਰੰਦਾਵਾ ਗ੍ਰਾਮ ਪੰਚਾਇਤ ਪਿੰਡ ਮਾਨਾ ਵਾਲਾ ਕਲਾਮ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਸਾਡੇ ਸਮਾਜ ਨੂੰ ਦੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਰਮੋਣ ਸਿੰਘ ਸਵਰਗਵਾਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਵਾਸਤੇ ਉਹ ਸਕੀਮਾਂ ਵੱਖਰੀਆਂ-ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ। ਜਿਹੜਾ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ ਇਸ ਤੋਂ ਇਲਾਵਾ ਡੀਜੀ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ ਉਹ ਕੀ ਮਤ ਹੈ ਉਹਦੇ ਬਾਰੇ ਥੋੜਾ ਦੱਸੋ। ਪਿੰਡ ਦੀਆਂ ਜਿਹੜੀਆਂ ਸਾਡੇ ਬੱਚਿਆਂ ਜਿਹੜੇ ਲੜਕੇ-ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲਾਕੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇ ਉਹਦੀ ਪਰਮਿਸ਼ਨ ਲੈਣੀ ਹੋਏਗੀ ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11000 ਰੁਪਏ ਦਾ ਸੀ ਜੁਰਮਾਨਾ ਪਾਵਾਂਗੇ ਨਸ਼ੇ ਦੇ ਦੇਖਣ ਵਾਲੇ ਨੇ ਜਾਂ ਕਰਨ ਵਾਲੇ ਨੇ ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ ਬਿਲਕੁਲ ਜੀ ਬਿਲਕੁਲ ਜੀ ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਇਸੇ ਕਰਕੇ ਬਣੀ ਸੀ ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ ਪਰ ਅਸੀਂ ਹੁਣ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਗਾੜੀ ਵੀ ਤਖਤੀਆਂ ਲਾਵਾਂਗੇ ਜੀ ਹੁਣ ਵੀ ਉਹ ਸੁਧਰੇ ਨਾ ਦੇ ਕਰਕੇ ਕਿੰਨੀਆਂ ਮੌਤਾਂ ਹੋ ਗਿਆ ਮਾਨਾ ਵਾਲੇ ਦੇ ਵਿੱਚ ਮਾਨਾ ਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ گاਂਵ ਵੀ ਜੋ ਹਾਲਾਤ ਨੇ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ ਉਹ ਵੀ ਬਹੁਤ ਤਰਸਯੋਗ ਨੇ ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ ਪਰ ਉਸ ਦੀਆਂ 2-3 ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਹੈ ਨੌਜਵਾਨ ਪੀੜ੍ਹੀ گاਂਵ ਸਾਡੇ ਬੱਚੇ ਜੇ ਉਹਨਾਂ ਦੇ ਬੱਚਿਆਂ ਦੇ ਗਾਂ ਜਿਹੜੇ ਸਪਰਮ ਆ ਉਹ ਬਹੁਤ ਵੀਕ ਹੋ ਰਹੇ ਨੇ ਗਾਂ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਕ ਜਿਹੜੇ ਨਵੀ ਦਾ ਫੈਸਲਾ ਲਿਆ ਗਿਆ ਉਹ ਕੀ ਹੈ ਜੀ ਦੇਖੋ ਜੀ ਉਹ ਭਰੂਣ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਜਨਮ ਦਿਓ ਅਸੀਂ 3100 ਰੁਪਏ ਦੀ ਐਫ ਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦਾ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ ਸਾਡੀ ਪੰਚਾਇਤ ਵੱਲੋਂ ਇਹ ਪ੍ਰਾਲੇ ਹੋਣਗੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹ ਜੇ ਨਸ਼ਾ ਛੱਡਣ ਤੋਂ ਪੰਚਾਇਤ ਵੱਲੋਂ ਪ੍ਰਾਲਾ ਕੀਤਾ ਜਾਵੇਗਾ ਉਹਨਾਂ ਨੂੰ ਸੈਂਟਰ ਦੇ ਵਿੱਚ ਖੜਨ ਦੇ ਬਿਲਕੁਲ ਜੀ ਬਿਲਕੁਲ ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਡੀਡਿਕਸ਼ਨ ਸੈਂਟਰ ਦਾ ਰੇਂਜ ਪ੍ਰੋਪਰ ਕਰਕੇ ਦਵਾਂਗੇ ਉਹਨਾਂ ਦੀ ਹੈਲਪ ਪੂਰੀ ਕਰਾਂਗੇ ਅਸੀਂ ਉਹਨਾਂ ਨੂੰ ਮਤਲਬ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ ਉਹਨਾਂ ਦੀ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ ਕਚਾਰੀ ਨੂੰ ਰੋਕਣ ਤੇ ਮਤਲਬ ਜਰਾ ਜੀ ਪ੍ਰਧਾਨ ਜੀ ਆਪਣਾ ਨਾਮ ਤੇ ਪਿੰਡ ਦਾ ਨਾਮ ਬੋਲੋ ਮੇਰਾ ਨਾਮ ਛਿੰ다 ਸਿੰਘ ਹੈ ਜੀ ਮੈਂ ਮਲੇਰੀ ਦਾ ਕੰਮ ਕਰਦਾ ਜੀ ਠੀਕ ਹੈ ਜੀ ਕੀ ਪ੍ਰਾਲਾ ਕੀਤਾ ਗਿਆ ਕਿਤੇ ਦਾ ਪ੍ਰਾਲਾ ਤੇ ਮਨ ਨਾਲ ਚੱਕੀ ਕੀ ਮੁਸ਼ਕਲ ਆ ਰਹੀ ਹੈ ਜੀ ਦੇਖੋ ਜੀ ਪ੍ਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ ਠੀਕ ਹੈ ਜੀ ਇਸ ਪ੍ਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੌਨ ਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿਣਾ ਨਸ਼ੇ ਵਾਲਿਆਂ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂ ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗੜਕ ਹੋ ਜਾ ਇਹਨਾਂ ਨਸ਼ਿਆ ਦੇ ਨਾਲ ਇਸ ਬਰਬਾਦ ਕਰਦੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿਤਾ ਸੋਨਰਗੇ ਬੱਚੇ ਲੋਕਾਂ ਦੇ ਰੋਲਦੇ ਫਿਰਦੇ ਆ ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਮਾਤਾਵਾਂ ਮਾਰਦੀਆਂ ਫਿਰਦੀਆਂ ਵਾ ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲੰਡਿਆ ਵਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ ਜਦੋਂ ਨਸ਼ਾ ਸਾਡੇ ਪਿੰਡ 'ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਕੋਈ ਦਾ ਬਚਾਅ ਹੋਏਗਾ ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੀ ਇੰਨਾਂ ਕੋ ਬੁਰਾ ਹਾਲ ਹੈ ਇੰਨੇ ਹਾਲਾਤ ਬੁਰੇ ਆ ਮੈਂ ਹੱਥ ਜੋੜ ਕੇ ਸੰਸਾ ਵਾ ਇਹ ਨਸ਼ੇ ਉਤੇ ਨੱਥ ਪਾਈ ਜਾਵੇ ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ ਇਹਨਾਂ ਨੇ ਆਪਣੇ ਘਰ ਬਣਾ ਲਿਆ ਕੋਠੀਆਂ ਪਾ ਲਈਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰਾਤੀਆ ਸਾਡਾ ਘਰ ਵੇਖੋ ਜਾ ਕੇ ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮਤਾ ਦਿਆਂ ਸਾਡਾ ਬੱਚਾ ਰੋ ਕੇ ਤੁਹਾਡੇ ਕੋ ਪੈਸੇ ਮੰਗਦਾ ਵਾ ਬਹੁਤ ਬੁਰੇ ਹਾਲਾ ਸਾਡੇ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋ ਧੰਨਵਾਦ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਕਹਦਾ ਮੰਨਾਲਕਲਾ ਕੀ ਨਾਮ ਹੈ ਟਕਾ ਲਖਵਿੰਦਰ ਕਿਦਾ ਦਾ ਪ੍ਰਾਲਾ ਜਿਹੜਾ ਪੰਚਾਇਤ ਵਾਲੋ ਕਿਦਾ ਕਿੰਨੇ ਸਹਿਮਤ ਹੋ ਗਏ ਇਸ ਕੈਂਸਲਿੰਗ ਨਾਲ ਅਸੀਂ ਬੜੇ ਸਹਿਮਤ ਹਾਂ ਜੀ ਨਹੀਂ ਹੋਣੇ ਮੁੱਦਾ ਚੱਕਣ ਨੂੰ ਤੇ ਆ ਰਹੇ ਇਹਦੇ ਕੀ ਹਾਲਾਤ ਕੀ ਆ ਪਿੰਡ ਦੇ ਵਿੱਚ ਅਸੀਂ ਵੀ ਹੋਣੇ ਚੱਕਾਂਗੇ ਹੁਣ ਵੀ ਆਪਣੇ ਪਾਸਵਰਡ ਬਣਾਉਣ ਦੇ ਆ ਫਿਰ ਪਿੰਡ ਦਾ ਸਰਪੰਚ ਕੋਲ ਲੈ ਕੇ ਫਿਰ ਥਾਣੇ ਜਾਵਾਂਗੇ ਉੱਥੇ ਆਪਣਾ ਨਾਮ ਪਤ ਲਗਾਉਗੇ ਤੇ ਆਪਣਾ ਮੁੱਦਾ ਲਾ ਦੇ ਪਿੰਡ ਦੇ ਹਾਲਾਤ ਜਿਆਦੇ ਮਾਰੇ ਆ ਥੋੜੇ ਵੀ ਨਹੀਂ ਜੋ ਘਰ ਘਰ ਵਿਖੰਡਈ ਜੋ ਇੱਥੇ ਕੁੜੀ ਛੁੱਟ ਜਾਂਦੇ ਆ ਦੂਜਣ ਕਹਿੰਦੇ ਚੁੱਕ ਕੇ ਲਾ ਜੋ ਆ ਪਾਹੇ ਬੁੱਚ ਪਾ ਕੇ ਗਾ ਜਾਂਦੇ ਆ ਇਹ ਸਮਾਜ ਦੇ ਉਪੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਅਸੀਂ ਦੇ ਆਖਣ ਦਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕਰਦੇ ਰੋਈ ਨਾ ਕੀ ਕਰੀਏ ਇਹਦੇ ਮਨਾਂ ਵਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ ਮਾਵਾਂ ਕਰ ਲਾਉਂਦੀਆਂ ਆਪਣੀਆਂ ਕਿ ਬੱਚੇ ਨੂੰ ਬਚਾਇਆ ਜਾਵੇ ਪੰਜਾਬੀ ਜਵਾਨੀ ਨੂੰ ਬਚਾਇਆ ਜਾਵੇ ਗਾਂ ਦੇ ਛੋਟੀ ਪੀੜ੍ਹੀ ਦੀ ਸੋਚੋ ਉਹ ਤੇ ਬੂੰਡੇ ਛੱਡ ਦਿੰਦੇ ਆ ਬੀੜੀਆਂ ਪੀ ਪੀ ਕਰਦੇ ਬੱਚੇ ਗਾਂ ਪੀਂਦੇ ਆ ਕੀ ਕਰੂ ਕੋਈ ਮਾਂ ਮਾਂ ਨੇ ਜਰਮ ਜਤਾਰ ਕਰਮਚੀ ਨੇ ਦਿੱਤੇ ਨਾਲ ਉਹਨਾਂ ਨੂੰ ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਤਨਵਾਦ ਆਂ ਦਾ ਬੱਚਿਆਂ ਦਾ ਸੋਚੰਦਾ ਜਿਹੜੇ